ਜੇਕਰ ਮੁੱਖ ਮੰਤਰੀ Akal Takht Sahib ਤੋਂ ਨਹੀਂ ਡਰਦਾ, ਤਾਂ ਕੀ ਜਥੇਦਾਰ ਮੁੱਖ ਮੰਤਰੀ ਤੋਂ ਡਰ ਰਿਹਾ ਜਾਂ ਰਾਜਨੀਤਿਕ ਲੋਕਾਂ ਤੋਂ ਡਰ ਰਿਹਾ? ਇਹ ਸਵਾਲ ਵੱਡਾ ਹੈਗਾ। ਅਸੀਂ 2 ਦਿਨ ਪਹਿਲਾਂ ਹੀ Jaagrit Lok ਆਪਣੇ ਚੈਨਲ ਦੇ ਉੱਪਰ, ਇਸੇ ਚੈਨਲ ਦੇ ਉੱਪਰ ਇਹ ਖਦਸ਼ਾ ਜ਼ਾਹਰ ਕੀਤਾ ਸੀ ਔਰ ਅੱਜ ਉਹੀ ਹਕੀਕਤ ਬਣ ਰਿਹਾ, ਜਦੋਂ ਮੁੱਖ ਮੰਤਰੀ ਕਹਿ ਰਿਹਾ ਕਿ ਜਥੇਦਾਰ ਸਾਹਿਬ, ਆਪਣੀ ਗੱਲਬਾਤ ਨੂੰ ਕਿਉਂ ਨਾ ਆਪਾਂ ਸਾਰੇ ਚੈਨਲਾਂ ਤੇ ਲਾਈਵ ਕਰੀਏ। ਇਹ ਗੱਲ ਸੋਚਣ ਵਾਲੀ ਹੈ। ਹੁਣ ਅਸਲ ਗੱਲ ਤਾਂ ਇਹ ਆ ਕਿ ਕਾਰਜਕਾਰੀ ਜਥੇਦਾਰ ਗੜਗੱਜ ਭਗਵੰਤ ਮਾਨ ਨੂੰ ਸੰਮਣ ਭੇਜਦਾ ਔਰ ਮੁੱਖ ਮੰਤਰੀ ਇੱਕ ਨਾਰਮਲ ਇਨਸਾਨ ਦੀ ਤਰ੍ਹਾਂ ਉਹ ਤੁਰੰਤ ਮੰਨ ਜਾਂਦਾ ਕਿ ਉਹ ਮੁੱਖ ਮੰਤਰੀ ਦੇ ਤੌਰ ਤੇ ਨਹੀਂ ਜਾਏਗਾ, ਇੱਕ ਆਮ ਸਿੱਖ ਵਜੋਂ ਜਾਏਗਾ, ਜਦੋਂ ਕਿ ਸਿੱਖ ਰਹਿਤ ਮਰਿਆਦਾ ਉਸ ਸਿੱਖ ਨੂੰ ਸਿੱਖ ਨਹੀਂ ਮੰਨਦੀ, ਕਿਉਂਕਿ ਉਹ ਪਤਿਤ ਸਿੱਖ ਹੈ। ਹੁਣ ਲੋਕਾਂ ਨੂੰ ਇਹ ਲੱਗ ਰਿਹਾ ਸੀ, ਕਿਹੜੇ ਲੋਕਾਂ ਨੂੰ, ਕਿ ਭਗਵੰਤ ਮਾਨ ਭੱਜੇਗਾ। ਉਹ ਲੱਗ ਰਿਹਾ ਸੀ ਗੜਗੱਜ ਨੂੰ ਫੀਡ ਕਰਨ ਵਾਲੀ ਟੀਮ ਨੂੰ। ਹੁਣ ਗੜਗੱਜ ਨੂੰ ਫੀਡ ਕਰਨ ਵਾਲੀ ਟੀਮ ਵੀ ਸਾਹਮਣੇ ਆ ਚੁੱਕੀ ਹੈ। ਉਹ ਵੀ ਮੈਂ ਤੁਹਾਨੂੰ ਇਸ ਵੀਡੀਓ 'ਚ ਹੀ ਦੱਸੂੰਗਾ ਕਿ ਉਹ ਕੌਣ ਲੋਕ ਨੇ ਜਿਹੜੇ SIkhi ਨੂੰ ਨੇਸਤਨਾਬੂਦ ਕਰਨਾ ਚਾਹੁੰਦੇ ਨੇ, ਜੱਫੀ ਪਾ ਕੇ ਸਾਹ ਘੁੱਟਣਾ ਚਾਹੁੰਦੇ ਨੇ। ਉਹ ਵੀ ਆਪਾਂ ਨੂੰ ਅੱਜ ਹੀ ਪਤਾ ਲੱਗੂਗਾ। ਪਰ ਏਜੰਸੀਆਂ ਨੂੰ ਇਹ ਕਿਉਂ ਯਕੀਨ ਸੀ ਕਿ ਉਹ ਨਹੀਂ ਆਵੇਗਾ? ਇਹ ਇੱਕ ਪਬਲਿਕ ਪਰਸੈਪਸ਼ਨ ਤੇ ਰਿਐਲਿਟੀ, ਇਹਦੇ ਤੇ ਗੱਲ ਕਰਨੀ ਬਹੁਤ ਜ਼ਰੂਰੀ ਹੋ ਜਾਂਦੀ ਹੈ। ਹੁਣ ਮੈਂ ਉਸ ਗੱਲ ਤੇ ਆਉਣਾ ਕਿ ਭਗਵੰਤ ਮਾਨ ਨੇ ਲਾਈਵ ਕਿਉਂ ਮੰਗਿਆ। ਲਾਈਵ ਹੋ ਕੇ ਦੋ ਸੰਭਾਵਨਾਵਾਂ ਨੇ। ਉਹ ਤਖਤ ਦੀ ਅਥਾਰਟੀ ਨੂੰ ਤਾਂ ਚੈਲੰਜ ਨਹੀਂ ਕਰ ਰਿਹਾ, ਪਰ ਕੀ ਉਹ ਜੇਕਰ ਉਹਦੀ ਗੱਲ ਨਹੀਂ ਮੰਨੀ ਜਾਂਦੀ, ਉਹਨੂੰ ਲਾਈਵ ਹੋਣ ਨਹੀਂ ਦਿੱਤਾ ਜਾਂਦਾ ਜਾਂ ਸਕੱਤਰੇਤ ਦੇ ਵਿੱਚ ਉਹਨੂੰ ਜਿੱਥੇ ਮਿਲਿਆ ਜਾਂਦਾ ਇੱਕ ਪਤਿਤ ਸਿੱਖ ਨੂੰ, ਕਿਉਂਕਿ ਭਗਵੰਤ ਮਾਨ ਸਾਹਿਬ ਇਹ ਕਹਿ ਚੁੱਕੇ ਨੇ ਕਿ ਉਹ ਬਤੌਰ ਮੁੱਖ ਮੰਤਰੀ ਨਹੀਂ ਜਾਣਗੇ, ਸੋ ਉਹ ਇੱਕ ਆਮ ਪਤਿਤ ਸਿੱਖ ਵਜੋਂ ਜਾ ਰਿਹਾ। ਸੋ ਗੱਲ ਇਹ ਹੋ ਗਈ ਕਿ ਜੇਕਰ ਸਕੱਤਰੇਤ ਦੇ ਵਿੱਚ ਉਹਨੂੰ ਨਹੀਂ ਸੁਣਿਆ ਜਾਂਦਾ, ਫਿਰ ਭਗਵੰਤ ਮਾਨ ਕੀ ਕਰੇਗਾ, ਉਹਦੀ ਸੰਭਾਵਨਾ ਕੀ ਹੈ? ਉਸੇ ਸੰਭਾਵਨਾ ਤੋਂ ਧਿਆਨ ਵਿੱਚ ਰੱਖ ਕੇ ਆਪਾਂ ਕਹਿ ਰਹੇ ਹਾਂ, ਜੋ ਤੁਸੀਂ ਦੇਖ ਰਹੇ ਹੋ ਕਿ ਭੱਜਣੇਗਾ ਇਹ ਜਿਹੜਾ ਆਪਣਾ ਹੈਗਾ ਤੁਹਾਡਾ ਗੜਗੱਜ ਹੈਗਾ, ਇਹ ਭੱਜੇਗਾ। ਔਰ ਇਹਦੇ ਭੱਜਣ ਦੇ ਪਿੱਛੇ ਵੱਡੇ ਕਾਰਨ ਇਹੀ ਨੇ ਕਿ ਇਹ ਕਿਉਂ ਭੱਜੇਗਾ, ਕਿਉਂਕਿ ਭਗਵੰਤ ਮਾਨ ਬਾਹਰ ਆ ਕੇ ਤਾਂ ਲਾਈਵ ਕਰੇਗਾ ਹੀ ਕਰੇਗਾ। ਉਹਨੂੰ ਮੀਡੀਆ ਪੁੱਛੇਗਾ ਕਿ ਤੁਹਾਨੂੰ ਅੰਦਰ ਕੀ ਸਵਾਲ ਕੀਤੇ ਗਏ, ਤੇ ਉਹ ਨਿਸ਼ਚਿਤ ਤੌਰ ਤੇ ਦੱਸੇਗਾ ਕਿ ਉਸ ਨੂੰ ਅੰਦਰ ਕੀ ਸਵਾਲ ਕੀਤੇ ਗਏ ਤੇ ਉਸ ਨੇ ਕੀ ਜਵਾਬ ਦਿੱਤੇ। ਹੋ ਸਕਦਾ ਕਿ ਥੋੜੀ ਦੇਰ ਲਈ ਜਾਂ ਥੋੜੇ ਸਮੇਂ ਲਈ ਉਹ ਸਬੂਤ ਮੀਡੀਆ ਨੂੰ ਨਾ ਦਵੇ ਕਿ ਉਹ ਕਿਹੜੇ ਸਬੂਤ ਦੇ ਕੇ ਆਇਆ, ਕਿਉਂਕਿ ਉਹਦੇ ਵਿੱਚ ਵੀ ਸ਼ਹਿ ਮਾਤ ਹੀ ਸਤਰੰਜ ਹੀ ਚੱਲ ਰਹੀ ਹੈ ਕਿ ਜਿਸ ਤਰੀਕੇ ਨਾਲ ਭਗਵੰਤ ਮਾਨ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ, ਸੁਲਤਾਨ ਫਿਲਮ ਦੇ ਵਿੱਚ ਜਿਵੇਂ ਸਲਮਾਨ ਖਾਨ ਪਟਕਾ ਮਾਰਦਾ ਨਾ, ਧੋਬੀ ਪਟਕਾ ਪੁੱਠਾ ਉਲਟਾ ਕੇ, ਉਵੇਂ ਉਹ ਵੀ ਤੇ ਮਾਰ ਦੇਗਾ ਕਿ ਤੁਸੀਂ ਮੈਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਮੈਂ ਇੱਕ ਤਸਵੀਰ ਦੇ ਉੱਪਰ ਸ਼ਰਾਬ ਦੇ ਛਿੱਟੇ ਪਾ ਰਿਹਾ। ਸ਼ਰਾਬ ਸ਼ਬਦ ਕਿੱਥੋਂ ਆਇਆ? ਕਿਉਂਕਿ ਉਹਦੇ ਤੇ ਇਲਜ਼ਾਮ ਲੱਗਦੇ ਨੇ ਕਿ ਉਹ ਸ਼ਰਾਬ ਪੀਂਦਾ। ਔਰ ਵੀਡੀਓ ਕਿੱਥੇ ਆ, ਉਹ ਕਿਸਨੇ ਵੀਡੀਓ ਦੇਖਿਆ, ਇਹਦੀ ਵੀ ਆਪਾਂ ਗੱਲ ਕਰਦੇ ਹਾਂ। ਪਰ ਜੇਕਰ ਉਹ ਸਬੂਤ ਨਹੀਂ ਦਿਖਾਉਂਦਾ ਤਾਂ ਇਹਦਾ ਮਤਲਬ ਇਹ ਆ ਕਿ ਭਗਵੰਤ ਮਾਨ ਵੀ ਉਸੇ ਗੇਮ ਨੂੰ ਉਹਨਾਂ ਵੱਲ ਕਰ ਰਿਹਾ ਕਿ ਤੁਸੀਂ ਮੈਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਹੁਣ ਉਹੀ ਤੁਹਾਡੇ ਰਾਜੇ ਨੂੰ ਸ਼ਹਿ ਮਾਤ ਪਏਗੀ। ਪਰ ਜੇ ਉਹ ਵਾਕਈ ਸੀਰੀਅਸ ਆ, ਦਿਖਾਣਾ ਚਾਹ ਰਿਹਾ ਕਿ SGPC ਦੇ ਵਿੱਚ ਚੋਰ ਬਾਜ਼ਾਰੀ ਕਿਸ ਪੱਧਰ ਤੱਕ ਪਹੁੰਚੀ ਹੋਈ ਆ, ਤਾਂ ਫਿਰ ਉਹ ਸਬੂਤ ਮੀਡੀਆ ਨੂੰ ਜ਼ਰੂਰ ਦੇਵੇਗਾ। ਸੂਤਰਾਂ ਤੋਂ ਇੱਕ ਜਾਣਕਾਰੀ ਮਿਲ ਰਹੀ ਆ ਕਿ ਸਹਿਜਧਾਰੀ ਸਿੱਖ ਵੀ, ਉਹਨਾਂ ਦਾ ਜਥਾ, ਉਹਨਾਂ ਦੀ ਪਾਰਟੀ ਜੋ ਇੱਕ ਆਲਰੇਡੀ ਰਜਿਸਟਰਡ ਹੈਗੀ ਆ, ਉਹ ਖਦਸ਼ਾ ਜ਼ਾਹਰ ਹੋ ਰਿਹਾ ਕਿ ਉਸ ਦਿਨ ਪਹੁੰਚਣਗੇ ਆਪਣੇ ਹੱਕਾਂ ਦੀ ਰਾਖੀ ਲਈ, ਕਿ ਜੇਕਰ ਇੱਕ ਪਤਿਤ ਸਿੱਖ ਨੂੰ Akal Takht Sahib ਸੰਮਣ ਦੇ ਕੇ ਬੁਲਾ ਸਕਦੇ ਨੇ ਤਾਂ ਘੱਟੋ ਘੱਟ ਸਹਿਜਧਾਰੀ ਸਿੱਖਾਂ ਦੀ ਬੇਨਤੀ ਤਾਂ Akal Takht Sahib ਸੁਣ ਹੀ ਸਕਦੇ ਨੇ, ਕਿਉਂਕਿ ਸਹਿਜਧਾਰੀ ਸਿੱਖਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਹੋਣ ਵਾਲੀਆਂ ਚੋਣਾਂ ਦੇ ਵੋਟਰ ਵਜੋਂ ਮਹਿਰੂਮੀਅਤ ਦਿੱਤੀ ਗਈ ਹੈ। ਇਹ ਇੱਕ ਆਇਡੈਂਟੀਟੀ ਪੋਲਿਟਿਕਸ ਨਵਾਂ ਕੋਣ ਸਾਹਮਣੇ ਆ ਰਿਹਾ, ਜੋ ਫੇਰ ਗੜਗੱਜ ਦੇ ਲਈ ਇੱਕ ਪ੍ਰੈਸ਼ਰ ਹੋਵੇਗਾ ਕਿ ਜੇ ਸਹਿਜਧਾਰੀ ਸਿੱਖ ਉੱਥੇ ਪਹੁੰਚ ਜਾਂਦੇ ਨੇ ਤਾਂ ਫਿਰ ਇਹ ਕਿੱਧਰ ਨੂੰ ਜਾਏਗੀ ਸਿਆਸਤ। ਦੂਸਰਾ, ਤੁਸੀਂ ਜਿਹੜੀ ਮੈਂ ਗੱਲ ਕਰ ਰਿਹਾ ਕਿ SGPC, ਗਰੇਵਾਲ ਬਾਰ-ਬਾਰ ਬੋਲ ਰਿਹਾ ਚੈਨਲਾਂ ਦੇ ਉੱਤੇ ਆ ਕੇ ਕਿ ਉਹ ਸਪੋਰਟ ਨਹੀਂ ਕਰੇਗੀ, ਸਹਿਯੋਗ ਨਹੀਂ ਕਰੇਗੀ ਪੁਲਿਸ ਦੀ, ਪਰ ਜਿਹੜੀ ਰਿਤੇਸ਼ ਲੱਖੀ ਨੇ ਆਡੀਓ ਰਿਲੀਜ਼ ਕੀਤੀ ਹੈ, ਉਹਦੇ ਵਿੱਚ ਸਾਫ਼ ਹੋ ਗਿਆ ਕਿ ਜਿਹੜੇ ਮੇਨ ਬੰਦੇ ਨੇ ਮਹਿਤਾ ਸਾਹਿਬ, ਉਹਨਾਂ ਦੀ ਗੱਲ ਹੋ ਰਹੀ ਹੈ ਕਮਲਜੀਤ ਦੇ ਨਾਲ, ਤੇ ਉਹਦੇ ਵਿੱਚ ਸਾਰੀਆਂ ਕਵਾਇਤਾਂ ਹੋ ਰਹੀਆਂ ਨੇ ਕਿ ਜੇ ਪੁਲਿਸ ਕੇਸ ਹੋ ਜਾਂਦਾ ਤਾਂ ਕੇਸ ਬਣਾਇਆ ਹੀ ਇੰਨਾ ਛੋਟਾ ਜਾਵੇ ਕਿ ਉਹਦੀ ਸਾਲ ਬਾਅਦ ਜ਼ਮਾਨਤ ਹੋ ਸਕੇ। ਮਤਲਬ ਕਿ ਉਹ ਵੀਡੀਓ ਇਹ ਚੀਜ਼ਾਂ ਤਾਂ ਦੱਸ ਰਹੀ ਹੈ ਕਿ 328 ਸਰੂਪਾਂ ਦੇ ਗਾਇਬ ਹੋਣ ਦਾ ਮਾਮਲਾ ਪੂਰੇ ਤਰੀਕੇ ਨਾਲ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕਾਂ ਨੂੰ ਪਤਾ ਤੇ ਬਾਦਲ ਦੇ ਗੁਰਗਿਆਂ ਨੂੰ ਵੀ ਪਤਾ, ਕਿਉਂਕਿ ਮਹਿਤਾ ਬਾਦਲ ਦਾ ਖਾਸਮ ਖਾਸ ਬੰਦਾ, ਧਾਮੀ ਦਾ ਖਾਸਮ ਖਾਸ ਬੰਦਾ, ਇਹ ਜੇ ਉਹ ਦੱਸ ਰਿਹਾ ਉਹਨੂੰ ਕਮਲਜੀਤ ਨੂੰ ਕਿ ਕਿਵੇਂ ਦਿਖਾਉਣਾ, ਉਹ ਗੱਲ ਪੂਰੀ ਤਾਂ ਸਮਝ ਨਹੀਂ ਆ ਰਹੀ, ਪਰ ਜਿੰਨੀ ਕੁ ਸਮਝ ਆ ਰਹੀ ਆ ਉਹ ਇਹੀ ਆ ਰਹੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੁਲਿਸ ਦੇ ਵਿੱਚ ਜਾਣ ਲਈ ਤਿਆਰ ਸੀ, ਕਿਉਂਕਿ ਵੀਡੀਓ ਪੁਰਾਣੀ ਰਿਕਾਰਡਿੰਗ ਆ, ਜਦੋਂ Akal Takht Sahib ਦੇ ਤਤਕਾਲੀ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਹੁਕਮ ਕੀਤੇ ਸੀ, ਆਦੇਸ਼ ਕੀਤੇ ਸੀ, ਕਿਉਂਕਿ ਉਹ ਆਦੇਸ਼ Akal Takht Sahib ਦੇ ਨੇ ਕਿ ਇਹ ਬੰਦਿਆਂ ਦੇ ਖਿਲਾਫ ਪੁਲਿਸ ਕਾਰਵਾਈ ਹੋਣੀ ਚਾਹੀਦੀ ਹੈ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਉਹਦੇ ਲਈ ਉਹ ਤਿਆਰੀ ਦੇ ਲਈ ਕਮਲਜੀਤ ਨੂੰ ਕਹਿ ਰਹੇ ਸੀ ਕਿ ਆਪਣਾ ਬਿਆਨ ਇਹ ਦੇਈਂ, ਤੇ ਕਮਲਜੀਤ ਕਹਿ ਰਿਹਾ ਕਿ ਜੀ ਮੇਰਾ ਬਿਆਨ ਤਾਂ ਅਖਬਾਰਾਂ ਵਿੱਚ ਛਪ ਚੁੱਕਿਆ, ਮੈਂ ਕਿਵੇਂ ਬਦਲ ਲੂੰਗਾ, ਮੈਂ ਤਾਂ ਉਹੀ ਰਹੂੰਗਾ ਔਰ ਮੈਂ ਕਿਸੇ ਤੋਂ ਡਰਦਾ ਨਹੀਂ, ਮੈਂ ਤਾਂ ਸੱਚ ਦੇ ਉੱਤੇ ਪਹਿਰਾ ਦਊਂਗਾ। ਤੇ ਜਦੋਂ ਸੱਚ ਦੇ ਉੱਤੇ ਪਹਿਰਾ ਦੇਣਾ ਤੇ ਫਿਰ ਜਿਹੜੀ ਰਿਤੇਸ਼ ਲੱਖੀ ਦੇ ਪ੍ਰੋਗਰਾਮ ਦੇ ਵਿੱਚ ਵੀਡੀਓ ਜਾਰੀ ਹੋ ਚੁੱਕੀ ਆ, ਉਹ ਸੁਣ ਕੇ ਤੁਹਾਨੂੰ ਸੱਚ ਸਾਫ਼ ਦਿਖੇਗਾ ਕਿ SGPC ਉਸ ਵੇਲੇ ਪੁਲਿਸ ਦੇ ਲਈ ਤਿਆਰ ਸੀ ਕਿ ਹੁਣ ਕਾਰਵਾਈ ਪੁਲਿਸ ਦੀ ਕਰ ਦਿੱਤੀ ਜਾਵੇ, ਪਰ ਫਿਰ ਰੋਕੀ ਕਿਉਂ ਗਈ ਕਾਰਵਾਈ? ਕਾਰਵਾਈ ਅੱਜ ਆ ਕੇ ਦੁਬਾਰੇ ਹਾਈ ਕੋਰਟ ਦੇ ਥਰੂ ਆ ਕੇ ਦੁਬਾਰਾ ਆਦੇਸ਼ ਸਾਹਮਣੇ ਆਉਂਦੇ ਨੇ। ਹੁਣ ਜੇਕਰ ਹਾਈ ਕੋਰਟ ਦੇ ਆਦੇਸ਼ਾਂ ਨੂੰ SGPC ਮਨਾ ਕਰਦੀ ਆ ਤੇ ਕੱਲ ਨੂੰ ਪੁਲਿਸ ਵਾਲੇ ਕਹਿ ਦੇਣ ਕਿ ਜਾ ਕੇ ਜੀ ਤੁਹਾਡੀ ਤਾਂ ਗੱਲ ਮੰਨੀ ਨਹੀਂ, ਸਾਨੂੰ ਤਾਂ ਕੋਈ ਰਿਕਾਰਡ ਹੀ ਨਹੀਂ ਦੇ ਰਿਹਾ, ਫਿਰ ਉਹ ਤੇ ਕੰਟੈਂਪਟ ਹੋ ਜਾਵੇਗੀ। ਤੇ ਜੇਕਰ ਕੰਟੈਂਪਟ ਹੋ ਜਾਵੇਗੀ ਫਿਰ ਉਹਨੂੰ ਹਾਈ ਕੋਰਟ ਹੋਰ ਸਖਤ ਲਏਗੀ, ਕਿਉਂਕਿ ਕੰਟੈਂਪਟ ਦਾ ਇੱਕ ਨਵਾਂ ਕੋਰਟ ਕੇਸ ਪ੍ਰਧਾਨ ਦੇ ਖਿਲਾਫ ਤੇ ਜਿਹੜੀ ਹੋਰ ਉੱਪਰਲੀ ਐਗਜ਼ੈਕਟਿਵ ਹੈਗੀ ਆ, ਜਿਹੜੇ ਫੈਸਲਾ ਲੈਣ ਵਾਲੇ ਨੇ, ਉਹਨਾਂ ਦੇ ਖਿਲਾਫ ਚੱਲੇਗਾ। ਸੋ ਇਹ ਭਗਵੰਤ ਮਾਨ ਨੂੰ ਸੱਦ ਕੇ ਉਸ ਕੇਸ ਨੂੰ ਜਾਂ ਉਸ ਕੇਸ ਤੋਂ ਲੋਕਾਂ ਦਾ ਧਿਆਨ ਭਟਕਾਉਣ ਦੀ ਜਿਹੜੀ ਕਾਰਵਾਈ ਗੜਗੱਜ ਸਾਹਿਬ ਕਰ ਰਹੇ ਨੇ, ਕਿਉਂਕਿ ਜਥੇਦਾਰ Akal Takht ਦੀ ਕਾਰਵਾਈ ਨਹੀਂ ਹੈ, ਇਹ ਤਾਂ ਕਿਸੇ ਬੰਦੇ ਨੂੰ ਪਰੋ ਕੇ ਜਿਵੇਂ ਅੱਗੇ ਪੇਸ਼ ਕੀਤਾ ਜਾ ਰਿਹਾ ਉਸ ਤਰ੍ਹਾਂ ਦੀ ਕਾਰਵਾਈ ਹੈਗੀ ਆ।
ਇੰਡੀਅਨ ਮਾਈਨੋਰਿਟੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਲਾਲਪੁਰਾ ਸਾਹਿਬ ਕੱਲ ਵੀਡੀਓ ਦੇ ਬਾਰੇ ਦੱਸ ਰਹੇ ਸੀ। ਉਹ ਤਸਵੀਰ ਜਿਹੜੀ ਦਿਖਾ ਰਹੇ ਨੇ ਗੁਰੂ ਨਾਨਕ ਸਾਹਿਬ ਦੀ, ਉਹ ਤਾਂ ਸੋਭਾ ਸਿੰਘ ਦੀ ਬਣਾਈ ਹੋਈ ਆ ਔਰ ਸਭ ਨੂੰ ਪਤਾ ਕਿ ਸੋਭਾ ਸਿੰਘ ਨੇ ਗੁਰੂਆਂ ਦੀ ਤਸਵੀਰ ਤਾਂ ਬਣਾਈ ਨਹੀਂ, ਆਪਣੀ ਤਸਵੀਰਾਂ ਨੂੰ ਹੀ ਗੁਰੂ ਸਾਹਿਬ ਦਾ ਲਿਬਾਸ ਪਾ ਕੇ ਉਹਨੇ ਲੋਕਾਂ ਤੋਂ ਪੂਜਾ ਕਰਵਾਈ ਆ। ਇਹ ਕੁਝ ਸੋਭਾ ਸਿੰਘ ਕਰਦਾ ਰਿਹਾ ਤੇ ਅੱਜ ਉਹ ਤਸਵੀਰ ਨੂੰ ਅਵਗਿਆ ਦੱਸਣ ਲਈ ਜਾਂ ਬੇਅਦਬੀ ਦੱਸਣ ਲਈ ਬੀਜੇਪੀ ਅੱਡੀ ਚੋਟੀ ਦਾ ਜ਼ੋਰ ਲਾ ਰਹੀ ਆ ਤੇ ਇੱਕ ਪਾਸੇ Akal Takht ਦਾ ਜਥੇਦਾਰ ਜ਼ੋਰ ਲਾ ਰਿਹਾ। ਹੁਣ ਤੁਹਾਨੂੰ ਦੱਸੋ ਵੀ ਜੇ ਤੁਣਕਾ ਵੱਜਿਆ ਤੇ ਪਤੰਗ ਉੱਡੀ ਤੇ ਆਪਾਂ ਨੂੰ ਸਮਝ ਆਉਂਦਾ ਕਿ ਡੋਰ ਕਿਹਦੇ ਹੱਥ ਲੱਗੀ ਆ। ਸੋ ਮੈਨੂੰ ਲੱਗਦਾ ਕਿ ਸੰਘ ਵਾਲਿਆਂ ਦੀ ਕੋਸ਼ਿਸ਼ ਹੈ ਕਿ ਸਿੱਖਾਂ ਨੂੰ ਮੂਰਤੀ ਪੂਜਕ ਸਾਬਤ ਕਰੋ। ਮੂਰਤੀ ਪੂਜਕ ਸਾਬਤ ਜਦੋਂ ਅਸੀਂ ਹੁੰਨੇ ਆ ਤੇ ਫਿਰ ਭਾਈ ਕਾਹਨ ਸਿੰਘ ਨਾਭਾ ਕ੍ਰਿਤ ਕਿਤਾਬ ਜਿਹੜੀ ਹੈਗੀ ਆ ਹਮ ਹਿੰਦੂ ਨਹੀਂ, ਉਹ ਝੂਠੀ ਸਾਬਤ ਹੁੰਦੀ ਆ। ਫਿਰ ਦਸਾਂ ਗੁਰੂਆਂ ਦੇ ਜਿਹੜੇ ਪੈਗਾਮ ਨੇ ਕਿ ਮੂਰਤੀ ਪੂਜਾ ਨਹੀਂ ਹੈਗੀ, ਸ਼ਬਦ ਗੁਰੂ ਸੁਰਤ ਧੁਨ ਚੇਲਾ ਝੂਠਾ ਸਾਬਤ ਕਰਨ ਦੀ ਗੱਲ ਹੋ ਰਹੀ ਆ। ਫਿਰ ਉਹ ਜਿਹੜੀ 70 ਦੇ ਪਿੱਛੇ ਪੂਰੇ ਪੂਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਝੁਠਲਾਉਣ ਦੀ ਕੋਸ਼ਿਸ਼ ਹੋ ਰਹੀ ਆ। ਇਹ ਇੱਕ ਛੋਟਾ ਗੱਲ ਨਹੀਂ ਹੈਗੀ ਔਰ ਹਾਈਜੈਕ ਕੀਤਾ ਗਿਆ Akal Takht Sahib ਦੀ ਗੱਦੀ ਨੂੰ, ਜੋ ਸਾਨੂੰ ਛੇਵੇਂ ਪਾਤਸ਼ਾਹ ਨੇ ਦਿੱਤੀ ਸੀ। ਉਹ ਦਿੱਤੀ ਤਾਂ ਮੀਰੀ ਤੇ ਪੀਰੀ ਨੂੰ ਸਹੀ ਢੰਗ ਨਾਲ ਚਲਾਉਣ ਦੀ ਸੀ, ਪਰ ਅੱਜ ਪੀਰੀ ਮੀਰੀ ਦੇ ਉੱਪਰ, ਮੀਰੀ ਪੀਰੀ ਦੇ ਉੱਪਰ ਹਮਲਾ ਕਰ ਰਹੀ ਆ। ਦੁਸ਼ਮਣ ਲੋਕ ਮੀਰੀ ਨੂੰ ਹਥਿਆ ਕੇ, ਮੀਰੀ ਮਤਲਬ ਅਮੀਰੀ, ਅਮੀਰੀ ਮਤਲਬ ਤਾਕਤ, ਸੱਤਾ, ਪੀਰੀ ਮਤਲਬ ਜਿਹੜੀ ਸਾਡੀ ਹੈਗੀ ਆ ਦੁਆ, ਧਰਮ, ਧਿਆਨ, ਉਹਨੂੰ ਹਾਈਜੈਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਕਿਉਂਕਿ ਜਦੋਂ ਤੁਸੀਂ ਲੋਕਾਂ ਨੂੰ ਮਾਰਨਾ ਹੁੰਦਾ ਨਾ, ਧਰਮ ਨੂੰ ਖਤਮ ਕਰਨਾ ਹੁੰਦਾ, ਤਾਂ ਤੁਸੀਂ ਉਹਨਾਂ ਤੋਂ ਜ਼ਿਆਦਾ ਕੁਝ ਨਹੀਂ ਕਰਨਾ ਹੁੰਦਾ। ਉਹਨਾਂ ਤੋਂ ਉਹਨਾਂ ਦੀ ਜ਼ੁਬਾਨ ਖੋਹਣੀ ਹੁੰਦੀ ਆ, ਉਹਨਾਂ ਤੋਂ ਉਹਨਾਂ ਦੇ ਗੁਰੂ, ਉਹਨਾਂ ਦੇ ਗ੍ਰੰਥ ਖੋਹਣੇ ਹੁੰਦੇ ਨੇ, ਉਹਨਾਂ ਦਾ ਲਿਟਰੇਚਰ ਖੋਹਣਾ ਹੁੰਦਾ, ਸੱਭਿਆਚਾਰ ਖੋਹਣਾ ਹੁੰਦਾ, ਲੋਕ ਖੁਰ ਜਾਂਦੇ ਨੇ। ਸਾਡੇ ਲੋਕਾਂ ਦੇ ਉੱਪਰ ਜਿਹੜੇ ਸਾਡੇ ਪਹਿਰਾਵੇ ਸੀ ਉਹਦੇ ਉੱਪਰ ਕੋਟ ਪੈਂਟ ਪੈ ਚੁੱਕੇ ਨੇ, ਅੰਗਰੇਜ਼ੀ ਸਾਡੀ ਬੋਲੀ ਬਣ ਚੁੱਕੀ ਹੈ, ਮਾਤ ਬੋਲੀ ਪੰਜਾਬੀ ਨੂੰ ਪਿੱਛੇ ਧੱਕਿਆ ਜਾ ਰਿਹਾ। ਕੁੱਲ ਮਿਲਾ ਕੇ ਜੇ ਚੀਜ਼ ਨਹੀਂ ਹਿੱਲ ਰਹੀ, ਉਹ ਗੁਰੂ ਅਰਜਨ ਦੇਵ ਸਾਹਿਬ ਦਾ ਸੰਪਾਦਿਤ ਕੀਤਾ ਗੁਰੂ ਗ੍ਰੰਥ ਸਾਹਿਬ ਦੀ ਬੀੜ ਹੈ। ਪਰ ਜਿਹੜੇ ਉਹ ਦੱਸਿਆ ਜਾ ਰਿਹਾ ਨਾ ਕਿ ਜਿਹੜੀਆਂ ਸੁਨਹਿਰੀ ਬੀੜਾਂ ਗਾਇਬ ਨੇ, ਅਮਰੀਕਾ ਜਾ ਕੇ ਜਾਂ ਕੈਨੇਡਾ ਲਿਜਾ ਕੇ ਵੇਚੀਆਂ ਗਈਆਂ, ਜਿਹ 'ਚ ਬੇਦਾਂਤੀ ਸਾਹਿਬ ਦਾ ਨਾਮ ਵੀ ਆਉਂਦਾ, ਉਹਨਾਂ ਦੇ ਬਾਰੇ ਉਹਨਾਂ ਨੂੰ ਕੀ ਐਡਿਟ ਕੀਤਾ ਜਾਵੇਗਾ? ਨਵੇਂ ਗੁਰੂ ਗ੍ਰੰਥ ਸਾਹਿਬ ਲਾਂਚ ਹੋਣਗੇ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ, ਭਵਿੱਖ ਦੇ ਵਿੱਚ ਕੀ ਹੈ ਉਹ ਸਾਰਾ?
ਬਾਕੀ ਜਿਹੜਾ 328 ਸਰੂਪ ਗਾਇਬ ਕਿਵੇਂ ਹੋਏ ਤੇ ਉਹਨਾਂ ਦਾ ਸਾਰਾ ਵਿਵਾਦ ਕੀ ਆ, ਇਹਦੇ ਉੱਤੇ ਮੈਂ ਕੱਲ੍ਹ ਨੂੰ ਇੱਕ ਵੀਡੀਓ ਪਾਉਂਗਾ ਜਿਹਦੇ ਵਿੱਚ ਪੂਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸਾਡੇ ਕੋਲ ਸਾਰਾ ਕੁਝ ਆ ਚੁੱਕਿਆ, ਦੱਸਿਆ ਜਾਏਗਾ ਤੱਥਾਂ ਦੇ ਨਾਲ। ਪਰ ਅੱਜ ਦਾ ਜੋ ਹਾਲਾਤ ਨੇ ਉਹੀ ਆ। ਬਾਕੀ ਲਾਲਪੁਰਾ ਸਾਹਿਬ ਦੀ ਗੱਲ ਮੈਂ ਕਰ ਰਿਹਾ ਸੀ। ਲਾਲਪੁਰਾ ਸਾਹਿਬ ਤਾਂ ਸੁਣਿਆ ਕਹਿੰਦੇ ਬਾਬੇ ਬੜਭਾਗ ਸਿੰਘ ਦੇ ਡੇਰੇ ਜਾ ਕੇ ਹਰ ਸਾਲ ਇਸ਼ਨਾਨ ਕਰਕੇ ਆਉਂਦੇ ਨੇ, ਮਤਲਬ ਭੂਤਾਂ ਪ੍ਰੇਤਾਂ ਕੱਢਣ ਵਾਲੇ ਬਾਬੇ ਦੇ ਉੱਪਰ ਵਿਸ਼ਵਾਸ ਰੱਖਦੇ ਨੇ, ਜਿਨ੍ਹਾਂ ਨੂੰ ਗੁਰੂ ਸਾਹਿਬ ਗੁਰੂ ਕਾਲ ਦੇ ਵਿੱਚ ਹੀ SIkhi ਤੋਂ ਨਿਸ਼ਕਾਸਿਤ ਕਰ ਦਿੱਤਾ ਗਿਆ ਸੀ, ਛੇਕ ਦਿੱਤਾ ਗਿਆ ਸੀ। ਇਹ ਲੋਕ ਸਾਨੂੰ ਉਧਰ ਲਿਜਾਣ ਨੂੰ ਫਿਰਦੇ ਨੇ। ਸੋ ਇਸ ਵੇਲੇ ਭਗਵੰਤ ਮਾਨ ਤੇ ਗੜਗੱਜ ਇਹ ਦਿਖਾਉਣ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਨੇ ਦੋਨੋਂ ਹੀ ਕਿ Akal Takht ਨੂੰ ਤੋੜਿਆ ਮਰੋੜਿਆ ਕਿਵੇਂ ਜਾ ਸਕਦਾ ਔਰ ਪਤਿਤ ਸਿੱਖ ਨੂੰ ਬੁਲਾ ਕੇ ਸਿੱਖ ਮਰਿਆਦਾਵਾਂ ਨੂੰ ਜਾਂ ਸਿੱਖ ਮਰਿਆਦਾਵਾਂ ਦਾ ਘਾਣ ਕਿਵੇਂ ਕੀਤਾ ਜਾ ਸਕਦਾ ਔਰ ਜਿਹੜੀ 328 ਸਰੂਪਾਂ ਦੀ ਜਾਂਚ ਹੈਗੀ ਆ ਉਹਨੂੰ ਡਿਸਟਰਬ ਕਿਵੇਂ ਕਰਨਾ ਹੈਗਾ ਔਰ ਉਸ ਥਾਂ ਤੱਕ ਜਾਣ ਨਹੀਂ ਦੇਣਾ ਹੈਗਾ। ਇਹ ਗੱਲਾਂ ਨੇ ਅੱਜ ਤੱਕ ਦੀਆਂ। ਬਾਕੀ ਤੁਹਾਡੇ ਨਾਲ ਕਰਾਂਗੇ ਕੱਲ੍ਹ ਨੂੰ ਗੱਲ। ਉਦੋਂ ਤੱਕ ਜੁੜੇ ਰਹੋ Jaagrit Lok ਦੇ ਨਾਲ, ਗੁਰਮਿੰਦਰ ਸਿੰਘ ਸਮਤ ਦੇ ਨਾਲ। ਧੰਨਵਾਦ।